ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਇੱਕ ਨਿੱਜੀ ਹੋਟਲ ਦੇ ਸਟਾਫ ਮੈਂਬਰ ਦੇ ਵੱਲੋਂ ਖੁਦਕੁਸ਼ੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਤੇ ਦੱਸ ਦਈਏ ਕਿ ਜਿੱਥੇ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇੱਥੇ ਹੋਟਲ ਮੈਨੇਜਰ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ, ਜਿਸ ਤੋਂ ਬਾਅਦ ਇਹ ਸ਼ਖਸ ਜਿਹੜਾ ਹੈ ਇਹ ਹੋਟਲ ਦੀ ਸਭ ਤੋਂ ਉੱਪਰਲੀ ਮੰਜ਼ਿਲ ਤੇ ਚੜ੍ਹ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਪਹਿਲਾਂ ਬਹਿਸਬਾਜ਼ੀ ਹੁੰਦੀ ਹੈ ਤੇ ਤਿੰਨ ਤੋਂ ਚਾਰ ਸ਼ਖਸ ਜਿਨ੍ਹਾਂ ਦੇ ਵੱਲੋਂ ਇਸ ਇਕੱਲੇ ਬੰਦੇ ਨੂੰ ਕੁੱਟਿਆ ਜਾ ਰਿਹਾ ਸੀ ਤੇ ਆਪਣੀ ਜਾਨ ਬਚਾਉਣ ਦੇ ਲਈ ਹੋਟਲ ਦੀ ਸਭ ਤੋਂ ਉੱਪਰਲੀ ਮੰਜ਼ਿਲ ਤੇ ਚੜ੍ਹ ਜਾਂਦਾ ਹੈ ਤੇ ਉੱਥੇ ਬਨੇਰੇ ਤੇ ਖੜ੍ਹ ਕੇ ਆਪਣੀ ਜਾਨ ਬਚਾਉਣ ਦੇ ਲਈ ਜੱਦੋ-ਜਹਿਦ ਕਰਨ ਲੱਗ ਪੈਂਦਾ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਹੀ ਉਹ ਸ਼ਖਸ ਜਿਹੜਾ ਉਹ ਹੇਠਾਂ ਡਿੱਗ ਪੈਂਦਾ ਹੈ, ਜਿਸ ਤੋਂ ਬਾਅਦ ਜਦ ਉਸ ਨੂੰ ਹਸਪਤਾਲ ਲਿਆਂਦਾ ਜਾਂਦਾ ਹੈ ਤਾਂ ਦੱਸਿਆ ਜਾ ਰਿਹਾ ਕਿ ਉਸ ਦੀ ਜਾਨ ਜਾ ਚੁੱਕੀ ਸੀ। ਇਸ ਮਾਮਲੇ ਦੇ ਵਿੱਚ ਹੋਟਲ ਮੈਨੇਜਰ ਦੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਤੁਹਾਡੇ ਬੱਚੇ ਦਾ ਐਕਸੀਡੈਂਟ ਹੋਇਆ ਹੈ ਤੇ ਅਸੀਂ ਇੱਕ ਦਿਨ ਦਾ ਇਲਾਜ ਦਾ ਖਰਚਾ ਦੇਵਾਂਗੇ, ਪਰ ਬਾਕੀ ਖਰਚਾ ਜਿਹੜਾ ਹੈ ਉਹ ਤੁਹਾਨੂੰ ਹੀ ਭਰਨਾ ਪਵੇਗਾ। ਹਾਲਾਂਕਿ ਪਰਿਵਾਰ ਜੋ ਕਿ ਇਹ ਸਭ ਵੀ ਅਫੋਰਡ ਨਹੀਂ ਕਰ ਸਕਦਾ ਸੀ ਤੇ ਉਹਨਾਂ ਦੇ ਬੱਚੇ ਦੀ ਜਾਨ ਚਲੀ ਜਾਂਦੀ ਹੈ। ਜਦ ਪਰਿਵਾਰ ਹੋ- ਉੱਥੇ ਹਸਪਤਾਲ ਆ ਕੇ ਆਪਣੇ ਬੱਚੇ ਨੂੰ ਵੇਖਦਾ ਹੈ ਤਾਂ ਪਰਿਵਾਰ ਦੇ ਤਾਂ ਮੰਨੋ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਜਾਂਦੀ ਹੈ। ਹਾਲਾਂਕਿ ਇਸ ਬਾਬਤ ਜਮਾਲਪੁਰ ਥਾਣੇ ਦੇ ਪੁਲਿਸ ਅਧਿਕਾਰੀ ਜੋ ਕਿ ਮੌਕੇ ਤੇ ਪਹੁੰਚੇ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਜਾਂਚ ਜਾਰੀ ਹੈ। ਇਸ ਮੌਕੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਸਰ, ਕੀ ਨਾਮ ਹੈ ਜੀ?
Pankaj.
As a ਇਹ ਸਰ ਕਿਹੜੀ ਜਗ੍ਹਾ ਹੋਟਲ ਹੈ ਜਿਹੜਾ?
As a general manager ਹੂੰ। ਹੋਟਲ ਹੈਗਾ ਸਰ ਰਾਜਗੜ੍ਹ ਸਟੇਟ ਦੇ ਅੰਦਰ।
ਠੀਕ ਹੈ ਤੇ ਸਰ ਕਹਿੰਦੇ ਕੋਈ ਅ, ਅ, ਜਿਹੜਾ ਵੇਟਰ ਦਾ ਕੰਮ ਕਰ ਰਿਹਾ ਕੋਈ ਸ਼ਖਸ ਜਿਹਨੇ ਕੋਈ ਛਾਲ ਮਾਰੀ ਹੈ, ਪਰਿਵਾਰ ਦਾ ਇਹ ਆਰੋਪ ਹੈ ਕਿ ਉਹਦਾ ਮਰਡਰ ਕੀਤਾ ਗਿਆ, ਮਾਮਲਾ ਹੈ ਕੀ ਸੀਗਾ?
ਜੀ। ਮਾਮਲਾ ਕੁਛ ਨਹੀਂ ਸੀਗਾ, ਛੋਟੇ ਦੇ ਬਿੱਲ ਦੇ ਰਿਗਾਰਡਿੰਗ ਅਕਾਊਂਟੈਂਟ ਨੂੰ ਸਮਝਾਇਆ ਸੀ, ਉਹਨੇ ਕੀ ਗੱਲ ਦਾ ਗੁੱਸਾ ਕਰ ਗਿਆ, ਉਹ ਜ਼ਿਆਦਾ ਹਾਈਪਰ ਹੋ ਗਿਆ, ਇੰਨੇ 'ਚ ਉਹ ਛੱਤ 'ਤੇ ਚੜ੍ਹ ਕੇ ਉਹਨੇ।
ਸਰ, ਕੀ ਨਾਮ ਹੈ, ਕਿੱਥੇ ਦਾ ਰਹਿਣ ਵਾਲਾ ਸ਼ਖਸ ਸੀਗਾ ਤੇ ਕਿੰਨੀ ਉਮਰ ਸੀ ਉਹਦੀ?
ਇਹਦੇ ਬਰਿੰ- ਇਹਦਾ ਨਾਮ ਹੈਗਾ ਬਰਿੰਦਰ ਸਿੰਘ, ਇਹ ਆਪਣਾ ਰਹਿਣ ਵਾਲਾ ਹੈਗਾ ਡਿਸਟ੍ਰਿਕਟ ਬਿਲਾਸਪੁਰ ਹਿਮਾਚਲ ਤੋਂ।
ਕਿੰਨੀ ਕੁ ਦੇਰ ਤੋਂ ਆਪਣੇ ਕੋਲ ਕੰਮ ਕਰ ਰਹੇ ਸੀ?
ਇਹ ਆਪਣੇ ਕੋਲ ਢਾਈ ਤਿੰਨ ਸਾਲ ਤੋਂ ਕੰਮ ਕਰ ਜਾਂਦਾ ਸੀ।
ਅੱਗੇ ਕੋਈ ਮਾਰਕੀਟ ਆਈ ਹੋਈ ਹੋਵੇ ਕੋਈ ਐਸੀ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀਗੀ। ਕੱਲ੍ਹ ਨੂੰ ਪਤਾ ਨਹੀਂ ਉਹਨੂੰ ਕੀ ਹੋਇਆ ਕੀ ਨਹੀਂ, ਥੋੜ੍ਹਾ ਗੁੱਸਾ ਜ਼ਿਆਦਾ ਕਰ ਜਾਂਦਾ ਸੀ।
ਇਹ ਕੀ ਅਹ, ਦੱਸਿਆ ਜਾ ਰਿਹਾ ਮਹਿਜ਼ ਦੋ ਸੌ ਰੁਪਏ ਨੂੰ ਲੈ ਕੇ ਇਹ ਜਿਹੜਾ ਸਾਰਾ ਵਾਕਿਆ ਹੋਇਆ ਵਾ?
ਇੱਦਾਂ ਦਾ ਸਰ ਕੋਈ ਗੱਲ ਨਹੀਂ ਹੈ, ਦੋ ਸੌ ਰੁਪਏ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਹੈ।
ਸਰ, ਫਿਰ ਅਕਾਊਂਟ ਦੇ ਨਾਲ ਕਿਸ ਤਰੀਕੇ ਨਾਲ?
बिलिंग का इशू था सर, एक बिल था।
ਸਰ, ਬਿਲਿੰਗ ਦੇ ਵਿੱਚ ਕਿੰਨਾ ਕਿੰਨੇ ਪੇਮੈਂਟ ਦਾ ਇਸ਼ੂ ਸੀਗਾ?
ਪੇਮੈਂਟ ਦਾ ਇਸ਼ੂ ਨਹੀਂ ਸੀਗਾ, ਬਿੱਲ ਸੀਗਾ, ਬਿੱਲ ਦੇ ਉੱਤੇ ਉਹਨੇ ਗਲਤ ਐਂਟਰੀ ਪਾਤੀ ਸੀਗੀ, ਉਹ ਇਸ਼ੂ ਸੀਗਾ।
ਕਿੰਨੀ ਐਂਟਰੀ ਗਲਤ ਪਾਈ ਸੀ?
ਉਹਦੇ ਵਿੱਚ ਸਿਰਫ ਜਿਹੜਾ ਉਹਦਾ ਬਿੱਲ ਦੇ ਅਮਾਉਂਟ ਦੇ ਲੈ ਕੇ।
ਹਾਂ, ਕਿੰਨੀ ਅਮਾਉਂਟ ਦਾ
ਹਾਂਜੀ ਹਾਂਜੀ, ਉਹਦੇ ਵਿੱਚ ਸਰ ਦੋ ਜ਼ੀਰੋ ਐਕਸਟਰਾ ਲੱਗੀਆਂ ਸੀਗੀਆਂ, ਆਪਣਾ ਪੰਜ ਹਜ਼ਾਰ ਦਾ ਬਿੱਲ ਨਹੀਂ ਸੀਗਾ, ਉੱਥੇ ਪੰਜ ਸੌ ਰੁਪਇਆ ਨੋਟਡ ਹੋ ਗਿਆ ਸੀ ਤੇ ਉਹਨਾਂ ਕੰਪਨੀ ਨੂੰ ਭੇਜਤਾ ਸੀ। ਉਹਨਾਂ ਨੇ ਇਸੇ ਗੱਲ ਤੇ ਪੁੱਛਿਆ ਕਿ ਪੰਜ ਹਜ਼ਾਰ ਦਾ ਬਿੱਲ ਪੰਜ ਸੌ 'ਚ ਕਿੱਦਾਂ ਐਡਜਸਟ ਹੋ ਜਾਊਗਾ, ਇੰਨੀ ਕੀ ਗੱਲ ਹੋਈ ਸੀਗੀ।
ਜਿਹੜਾ ਲੜਕਾ ਹੈ, ਇਹਨੇ ਪਹਿਲਾਂ ਵੀ ਕਦੇ ਹਰਕਤ ਕੀਤੀ ਸੀ ਉੱਪਰ ਚੜ੍ਹਨ ਦੀ?
ਇਹ ਇਹਨੇ ਅੱਜ ਤੋਂ ਇੱਕ ਸਾਲ ਪਹਿਲੇ ਚੜ੍ਹਿਆ ਸੀਗਾ ਛੱਤ ਦੇ ਉੱਤੇ, ਤਾਂ ਮੁੰਡਿਆਂ ਨੇ ਦੱਸਿਆ ਸੀਗਾ, ਤਾਂ ਨੌ ਉਹ ਤਾਂ ਫਿਰ ਆਪਾਂ ਵੀ ਨੋਰਮਲੀ ਗੱਲ 'ਚ ਲੈ ਗਏ ਕਿ ਚੱਲ ਯਾਰ ਇੱਦਾਂ ਦੇਖਣ ਨੂੰ ਚੜ੍ਹ ਗਿਆ ਹੋਊਗਾ, ਪਰ ਇਸ ਵਾਰ ਇਹਨੇ ਇਤਨੇ ਦੀ।
ਅੱਛਾ। ਹੁਣ ਪੁਲਿਸ ਆਈ ਸੀ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਹੁਣ ਡੀ ਡੀ ਆਰ ਲੈ ਗਈ?
ਆਪਣੇ ਪੁਲਿਸ ਵਾਲੇ ਆਏ ਸੀਗੇ, ਉਹ ਸਾਰੀ ਡੀ ਵੀ ਆਰ ਵਗੈਰਾ ਲੈ ਗਏ ਆ। ਕੈਮਰੇ ਦੇ ਜਿਤਨੇ ਵੀ ਸੀ ਸੀ ਟੀ ਵੀ ਉਹ ਚੈੱਕ ਕਰੀ ਜਾਂਦੇ ਆ ਤੇ ਆਪਾਂ ਕਾਨੂੰਨ ਨੂੰ ਪੂਰਾ ਸਪੋਰਟ ਕਰੀ ਜਾਂਦੇ ਆ।
ਠੀਕ ਹੈ, ਠੀਕ ਹੈ, ਧੰਨਵਾਦ।
सचिन चंदेल।
कहाँ के रहने वाले हैं आप?
भाखड़ा, हिमाचल प्रदेश के।
ठीक है, और अ, क्या हुआ है, किसके साथ हुआ है, कब हुआ है?
जी, ये नहीं पता क्या हुआ। हमारे मुझे फ़ोन आया था मेरे पापा का और तीन के बजे और उनने बताया, जी उन्होंने किया होगा मेरे पापा को कि आपके भाई के टांग में लगी है चोट, आप आ जाओ, सीरियस है। तो वो हमने पूछा भी कि टांग में लगी है, सच सच बताओ। ये बोलते नहीं, यहाँ आएंगे तो बताएंगे आपको। तो बताया इन्होंने। अब इन्हें फुटेज दिखाई है सुसाइड वाली। अब ये नहीं बता रहे कि रीज़न क्या है। अब बता रहे हैं मेरे भाई का पहले किससे झगड़ा हुआ था, वो वाली फुटेज अब दिखा रहे हैं कि झगड़ा किससे हुआ और क्या बात हुई, क्या रीज़न था।
आपको क्या लगता है कि आपके भाई ने सुसाइड किया है या मारा गया है?
पता नहीं है, कुछ नहीं है सर, तो देख के पता लगे जिसका झगड़ा हो, कोई तो बात होगी, ऐसे क्यों करेगा सुसाइड? बात तो कुछ थी।
अब आप क्या चाहते हैं, इंसाफ?
यही, हाँ जी।
क्या?
जस्टिस चाहिए हमें, सेटिस्फाई कर देना।
भाई भाई कितनी देर से यहाँ पे काम कर रहा था?
सुसाइड है तो बता दे, सारे प्रूफ मिल जाएं। मेरा भाई तीन साढ़े तीन साल हो गए।
तो अ, कितनी तनख्वाह मिलती थी उसको?
हाँ, शायद सोलह हज़ार थी।
तो समय पे मिलती थी?
हाँ जी, हाँ जी, वो मिल जाती है।
कभी कोई यहाँ पे झगड़े का उसने बात किया आपसे, कोई ऐसा कुछ?
नहीं नहीं, कभी पहले कभी नहीं।
उसको तंग कभी किया हो किसी ने कुछ?
नहीं नहीं नहीं।
तो फिर ऐसा क्या हो गया कि?
पता नहीं ना, कुछ तो बात हुई, अब हमें भी नहीं पता ना। ये बता रहे हैं अभी झगड़ा हुआ है, अब कोई बड़ी बात होगी।
अच्छा, कितने भाई बहन हैं?
हम तीन भाई हैं।
तो ये सबसे बड़ा है?
नहीं, ये बीच वाला है।
क्या क्या नाम है इसका?
बीच वाला है।
वरिंदर सिंह।
कितनी उम्र होगी इसकी?
की तेईस साल।
ठीक है।
हाँ जी।
ਮੈਮ, ਕੀ ਮਾਮਲਾ ਹੈ, ਕਿਹੜੇ ਹੋਟਲ ਹੈ ਔਰ ਕੀ ਹੋਇਆ?
ਹਾਂਜੀ ਹਾਂਜੀ। ਇਹ ਨਾ ਕੱਲ੍ਹ ਇੱਕ ਮੁੰਡੇ ਨੇ ਉੱਪਰੋਂ ਸੁਸਾਈਡ ਅਟੈਂਪਟ ਕੀਤਾ ਸੀਗਾ। ਉਹਨੂੰ ਨਾਲ ਹੀ ਇੱਥੋਂ ਜਿਹੜਾ ਹੈਗਾ ਸਟਾਫ ਲੈ ਗਿਆ ਸੀ ਫੋਰਟਿਸ ਹੋਸਪਿਟਲ 'ਚ ਅਤੇ ਉਹਦੀ ਡੈਥ ਹੋ ਗਈ ਹੋਈ ਹੈ। ਉਹਦੀ ਇਨਵੈਸਟੀਗੇਸ਼ਨ ਵਾਸਤੇ ਆਪਾਂ ਇੱਥੇ ਆਏ ਸੀਗੇ। ਬੱਚੇ ਦੇ ਜਿਹੜੇ ਹੈਗੇ ਪੇਰੈਂਟਸ ਵੀ ਆਏ ਹੋਏ ਆ, ਤਾਂ ਇਹੀ ਹੈ ਸਾਰਾ ਮੈਟਰ ਜੀ।
ਮੈਮ, ਕੀ ਕੀ ਨਿਕਲ ਕੇ ਸਾਹਮਣੇ ਆਇਆ ਹੁਣ ਤੱਕ ਇਨਫੋਰਮੇਸ਼ਨ?
ਉਹ ਮੈਂ ਡੀ ਵੀ ਆਰ ਲਈ ਹੈ ਜੀ, ਉਹਦੀ ਜਾਂਚ ਕਰ ਰਹੇ ਹਾਂ, ਠੀਕ ਹੈ, ਜਾਂਚ ਦੇ ਅਧੀਨ ਹੈ ਅਤੇ ਜੋ ਵੀ ਸਾਹਮਣੇ ਆਊਗਾ ਉਸ ਹਿਸਾਬ ਨਾਲ ਤੁਹਾਨੂੰ।
ਸੁਸਾਈਡ ਕਰਨ ਤੋਂ ਪਹਿਲਾਂ ਉਹਦੀ ਕਿਸੇ ਨਾਲ ਬਹਿਸ ਬਾਜੀ ਹੋਈ ਸੀ?
ਇਹਨਾਂ ਦੇ ਕੋਈ ਬਿੱਲ ਵਗੈਰਾ ਦਾ ਇਸ਼ੂ ਹੋਇਆ ਆਪਸ 'ਚ। ਦੇਖੋ, ਇੰਨਾ ਵੱਡਾ ਜਦੋਂ ਹੋਟਲ ਹੈ, ਕੰਮ ਕੁਮ ਚੱਲਦਾ ਰਹਿੰਦਾ, ਸਟਾਫ ਹੈ, ਕੋਈ ਮਾੜੀ ਮੋਟੀ ਚੱਲਦੀ ਰਹਿੰਦੀ ਆਪਸ 'ਚ। ਬਾਕੀ ਹਲੇ ਵੈਰੀਫਾਈ ਕਰ ਰਹੇ,
ਮੈਡਮ, ਉਸ ਵੇਟਰ ਦੇ ਨਾਲ ਕਹਿੰਦੇ ਪਹਿਲੇ ਕੋਈ ਚਪੇੜਾ ਚਪੂੜਾ ਵੀ ਮਾਰੀਆਂ ਗਈਆਂ ਸੀ, ਕੁੱਟਮਾਰ ਵੀ ਹੋਈ।
ਹੱਥੋਂ ਪਾਈ ਹੋਈ ਹੈ ਕੋਈ?
ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰ ਰਹੇ ਵੈਰੀਫਾਈ ਕਰ ਸੀ ਸੀ ਟੀ ਵੀ ਹੈਗੀ, ਡੀ ਵੀ ਆਰ ਲੈ ਰਹੇ ਆ ਕਬਜ਼ੇ 'ਚ, ਉਹਨੂੰ ਜਾਂਚ ਕੇ ਅ, ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ, ਵੈਰੀਫਾਈ।
ਕੋਈ ਸੀਸੀਟੀਵੀ ਵੀ ਹੈਗੀ ਮੈਮ?
ਠੀਕ ਠੀਕ ਹੈ।